ਸੋ ਦੂਜੇ ਪਾਸੇ ਕੰਗਣਾ ਰਣੌਤ ਨੂੰ ਲੈ ਕੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਇੱਕ ਬਿਆਨ ਸਾਹਮਣੇ ਆਇਆ, ਨੂੰ ਕਿਹਾ ਹੈ ਕਿ ਕੰਗਣਾ ਰਣੌਤ ਦਾ ਬੇਲਗਾਮ ਹੈ ਤੇ ਭਾਜਪਾ ਨੂੰ ਕਿਹਾ ਕਿ ਅਜਿਹੇ ਲੀਡਰਾਂ ਨੂੰ ਤੁਸੀਂ ਨੱਥ ਪਾਓ ਤਾਂ ਜੋ ਇਹ ਬਿਆਨ ਨਾ ਦੇ ਸਕੇ।
ਕੁਲਦੀਪ ਧਾਲੀਵਾਲ, ਕੰਗਣਾ ਰਣੌਤ ਦੀ ਗੱਲ ਚੱਲ ਰਹੀ ਹੈ ਤੇ ਕੰਗਣਾ ਰਣੌਤ ਨੇ ਤਾਂ ਆਪਣਾ ਜਿਵੇਂ ਦਾ ਕਹਿਤਾ ਗੱਲ, ਜਿਵੇਂ ਕੱਲ੍ਹ ਫਿਰ ਬੋਲ ਗਈ ਸੀ ਉਹ ਵੀ ਜਿਹੜਾ ਵੀਕਐਂਡ ਹੈਗਾ ਜੀ ਉਹ ਗਲਤ ਆ, ਉਹ ਪੱਛਮੀ ਸੱਭਿਆਚਾਰ ਦੀ ਨਿਸ਼ਾਨੀ ਆ ਵੀਕਐਂਡ ਤੇ ਵੀ ਉਹ। ਹੁਣ ਮਤਲਬ ਕੰਗਣਾ ਰਣੌਤ ਨੂੰ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਇਹ ਕੁੜੀ ਬੇਲਗਾਮ ਹੈਗੀ, ਇਹਨੂੰ ਚਾਹੀਦਾ ਸੀਗਾ, ਪਹਿਲਾਂ ਤਾਂ ਫਿਲਮੀ ਐਕਟਰ ਸੀ ਇਹ, ਹੁਣ ਇਹ ਫਿਲਮੀ ਐਕਟਰ ਨਹੀਂ, ਹੁਣ ਲੋਕ ਨੁਮਾਇੰਦਾ ਬਣ ਚੁੱਕੀ ਆ। ਲੋਕ ਨੁਮਾਇੰਦੇ ਦੇ ਕੁਝ ਫਰਜ਼ ਹੁੰਦੇ ਆ ਦੇਸ਼ ਪ੍ਰਤੀ, ਲੋਕ ਨੁਮਾਇੰਦੇ ਦੇ। ਉਹਨੂੰ ਚਾਹੀਦਾ ਸੀਗਾ ਲੋਕ ਨੁਮਾਇੰਦਾ ਹੁੰਦੀ ਹੋਈ ਉਹ ਇਹੋ ਜਿਹੀ ਗੱਲ ਨਾ ਕਰਦੀ ਉਹਦੇ ਨਾਲ, ਉਹ ਕੁੜੀ ਨਾਲ, kulwinderkaur ਨਾਲ। ਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਨੂੰ ਚਾਹੀਦਾ ਕਿ ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣ। ਬੀਜੇਪੀ ਨੇ ਟਿਕਟ ਦਿੱਤੀ ਆ ਉਹਨੂੰ, ਕਿਸਾਨਾਂ ਦੇ ਵਿਰੁੱਧ ਬੋਲੀ ਆ। ਬੀਜੇਪੀ ਨੇ ਤਾਂ ਕਿਸਾਨਾਂ ਦੇ ਵਿਰੁੱਧ ਬੋਲਣ ਤੇ ਕੰਗਣਾ ਰਣੌਤ ਨੂੰ ਟਿਕਟ ਦਿੱਤੀ ਆ। ਜੇ ਟਿਕਟ ਦਿੱਤੀ ਆ ਤਾਂ ਫਿਰ ਉਹ ਕਿੱਦਾਂ ਹਟਾਉਣਗੇ ਉਹਨੂੰ ਵੀ ਬੀਬੀ ਹਟ ਜਾ ਤੂੰ।
ਕੰਗਣਾ ਰਣੌਤ ਦਾ ਬੇਲਗਾਮ ਹੈ ਤੇ ਭਾਜਪਾ ਨੂੰ ਕਿਹਾ ਕਿ ਅਜਿਹੇ ਲੀਡਰਾਂ ਨੂੰ ਤੁਸੀਂ ਨੱਥ ਪਾਓ ਤਾਂ ਜੋ ਇਹ ਬਿਆਨ ਨਾ ਦੇ ਸਕੇ।
ਕੁਲਦੀਪ ਧਾਲੀਵਾਲ, ਕੰਗਣਾ ਰਣੌਤ ਦੀ ਗੱਲ ਚੱਲ ਰਹੀ ਹੈ ਤੇ ਕੰਗਣਾ ਰਣੌਤ ਨੇ ਤਾਂ ਆਪਣਾ ਜਿਵੇਂ ਦਾ ਕਹਿਤਾ ਗੱਲ, ਜਿਵੇਂ ਕੱਲ੍ਹ ਫਿਰ ਬੋਲ ਗਈ ਸੀ ਉਹ ਵੀ ਜਿਹੜਾ ਵੀਕਐਂਡ ਹੈਗਾ ਜੀ ਉਹ ਗਲਤ ਆ, ਉਹ ਪੱਛਮੀ ਸੱਭਿਆਚਾਰ ਦੀ ਨਿਸ਼ਾਨੀ ਆ ਵੀਕਐਂਡ ਤੇ ਵੀ ਉਹ। ਹੁਣ ਮਤਲਬ ਕੰਗਣਾ ਰਣੌਤ ਨੂੰ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਇਹ ਕੁੜੀ ਬੇਲਗਾਮ ਹੈਗੀ, ਇਹਨੂੰ ਚਾਹੀਦਾ ਸੀਗਾ, ਪਹਿਲਾਂ ਤਾਂ ਫਿਲਮੀ ਐਕਟਰ ਸੀ ਇਹ, ਹੁਣ ਇਹ ਫਿਲਮੀ ਐਕਟਰ ਨਹੀਂ, ਹੁਣ ਲੋਕ ਨੁਮਾਇੰਦਾ ਬਣ ਚੁੱਕੀ ਆ। ਲੋਕ ਨੁਮਾਇੰਦੇ ਦੇ ਕੁਝ ਫਰਜ਼ ਹੁੰਦੇ ਆ ਦੇਸ਼ ਪ੍ਰਤੀ, ਲੋਕ ਨੁਮਾਇੰਦੇ ਦੇ। ਉਹਨੂੰ ਚਾਹੀਦਾ ਸੀਗਾ ਲੋਕ ਨੁਮਾਇੰਦਾ ਹੁੰਦੀ ਹੋਈ ਉਹ ਇਹੋ ਜਿਹੀ ਗੱਲ ਨਾ ਕਰਦੀ ਉਹਦੇ ਨਾਲ, ਉਹ ਕੁੜੀ ਨਾਲ, kulwinderkaur ਨਾਲ। ਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਨੂੰ ਚਾਹੀਦਾ ਕਿ ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣ। ਬੀਜੇਪੀ ਨੇ ਟਿਕਟ ਦਿੱਤੀ ਆ ਉਹਨੂੰ, ਕਿਸਾਨਾਂ ਦੇ ਵਿਰੁੱਧ ਬੋਲੀ ਆ। ਬੀਜੇਪੀ ਨੇ ਤਾਂ ਕਿਸਾਨਾਂ ਦੇ ਵਿਰੁੱਧ ਬੋਲਣ ਤੇ ਕੰਗਣਾ ਰਣੌਤ ਨੂੰ ਟਿਕਟ ਦਿੱਤੀ ਆ। ਜੇ ਟਿਕਟ ਦਿੱਤੀ ਆ ਤਾਂ ਫਿਰ ਉਹ ਕਿੱਦਾਂ ਹਟਾਉਣਗੇ ਉਹਨੂੰ ਵੀ ਬੀਬੀ ਹਟ ਜਾ ਤੂੰ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।